ਅਸੀਂ ਜਿਹੜਾ ਅਰਬਨ ਫਾਜ਼ਿਲਕਾ ਨੂੰ ਕਵਰ ਕਰਨ ਵਾਸਤੇ ਜਿਹੜਾ ਡੇਂਗੂ ਤੇ ਮਲੇਰੀਆ ਦਾ ਅਵੇਅਰਨੈਸ ਕੈਂਪੇਨ ਚਲਾ ਰਹੇ ਹਾਂ, ਤੇ ਜਿਹਦੀ ਅਸੀਂ ਬ੍ਰਾਂਚ ਅਸੀਂ ਨਵੇਂ ਸਿਵਲ ਹਸਪਤਾਲ 'ਚ ਵੀ ਐਸਟੈਬਲਿਸ਼ ਕੀਤੀ ਹੈ, ਜਿੱਥੇ ਸਾਡੇ ਦੋ ਸਿਹਤ ਕਰਮਚਾਰੀ ਜਿਵੇਂ ਸੁਖਜਿੰਦਰ ਜੀ ਨੇ, ਇੱਕ ਰਵਿੰਦਰ ਸ਼ਰਮਾ ਜੀ, ਤੇ ਨਾਲ ਅਸੀਂ ਚਾਰ ਬਰੀਡਿੰਗ ਚੈੱਕਰ ਵੀ ਇਸ ਕਰਕੇ ਰੱਖੇ ਹੋਏ ਨੇ, ਜਿਹੜੇ ਡੋਰ ਟੂ ਡੋਰ ਜੂਨ 'ਚ ਜਾਣਗੇ, ਹਰ ਘਰ 'ਚ ਜਾ ਕੇ ਜਿਹੜਾ ਵੀ ਲਾਰਵਾ ਹੈ ਕੋਈ ਮਿਲਦਾ ਉਹਨੂੰ ਡਿਸਟਰੋਏ ਕਰਨਗੇ। ਜੁਲਾਈ 'ਚ ਅਸੀਂ ਰੈਗੂਲਰ ਸਪਰੇਅ ਵਗੈਰਾ ਵੀ ਸ਼ੁਰੂ ਕਰਾ ਰਹੇ। ਸਰਕਾਰੀ ਦਫ਼ਤਰ ਕਵਰ ਕਰ ਲਏ ਹੈ ਤੇ ਆਉਣ ਵਾਲੇ ਟਾਈਮ 'ਚ ਉਮੀਦ ਹੈ ਅਸੀਂ ਸਾਰਾ ਅਰਬਨ ਏਰੀਆ ਇਸ ਨੂੰ ਕਵਰ ਕਰ ਲਾਂਗੇ। ਤੇ ਸਾ- ਮੇਰੀ ਆਮ ਜਨਤਾ ਨੂੰ, ਸ਼- ਫਾਜ਼ਿਲਕਾ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਹੈ ਵੀ ਜਦੋਂ ਵੀ ਸਾਡੀ ਪਹੁੰਚਦੀ ਹੈ ਉਹਨਾਂ ਕੋਲੇ ਐਂਟੀ ਲਾਰਵਾ ਐਕਟੀਵਿਟੀ ਵਾਸਤੇ, ਤਾਂ ਕਾਈਂਡਲੀ ਉਹਨਾਂ ਨੂੰ ਕੋਆਪਰੇਟ ਕੀਤਾ ਜਾਵੇ, ਤਾਂ ਕਿ ਜਿਹੜਾ ਇਸ ਦਾ ਫਾਇਦਾ ਆਮ ਜਨਤਾ ਨੂੰ ਹੀ ਹੈ। ਜੇ ਟਾਈਮਲੀ ਆਪਾਂ ਕੰਟਰੋਲ ਕਰਾਂਗੇ ਤਾਂ ਇਹ ਬਿਮਾਰੀ ਤੋਂ ਬਚਾਅ ਕੀਤਾ ਜਾ ਸਕਦਾ।
Thank you.